ਸੌ ਸੰਤਾਲੀ ਵੇਲੇ ਆਪਣੇ ਭਾਰਤ ਪਾਕਿਸਤਾਨ ਦੀ ਵੰਡ ਹੋਈ ਆ, ਉਸ ਟਾਈਮ ਕਿੰਨੀ ਉਮਰ ਸੀ?
ਉਦੋਂ ਉਦੋਂ ਜੀ ਮੈਂ ਸੀਗਾ ਅੱਠ ਕੁ ਸਾਲ ਦਾ।
ਅੱਛਾ ਜੀ।
ਅਤੇ ਐ ਸਵੇਰੇ ਚਾਰ ਵਜੇ ਇੱਥੇ ਖੋਜਾ ਸੀ, ਉਹ ਚੁਬਾਰੇ 'ਚ ਪੈ ਪਿਆ ਸੀ ਆਪਦੇ ਚੜ੍ਹੇ ਦਾ ਫਰਸੀ ਉਹਦੇ ਕੋਲੇ।
ਅੱਛਾ ਜੀ।
ਉਹ ਗੋਲੀ ਚਲਾਈ ਗਿਆ, ਲੁਟੇਰੇ ਲਟੂਰੇ ਪਾਸੇ ਇਕੱਠੇ ਹੋਏ ਵੇ, ਮੁਸਲਮਾਨ ਇੱਕ ਥਾਂ ਆਪਦੇ ਘਰਾਂ 'ਚ ਇਕੱਠੇ ਹੋਏ ਅਤੇ ਹੋਏ ਅਤੇ ਜਦੋਂ ਉਹ ਤੋਂ ਗੋਲੀ ਉਹਦੀ ਮੁੱਕ ਗਿਆ ਅਸਲਾ ਅਤੇ ਗੋਲੀ ਚਲਾਉਣੋਂ ਹਟ ਗਈ।
ਅੱਛਾ। ਹਾਂਜੀ। ਅੱਛਾ ਜੀ।
ਫਿਰ ਲੋਕ ਮੰਡੀਰ ਚੜ੍ਹ ਗਈ ਲੁਟੇਰੇ, ਜਾ ਕੇ ਉਹ ਮੋਜਾਂ ਦੇ ਨੂੰ ਮਰਿਆ ਪਿਆ,
ਹਾਂਜੀ। ਅੱਛਾ, ਉਹਨੇ ਆਪਦੇ ਹੀ ਮਾਰ ਲਈ ਉਹਨਾਂ ਕੋਲ।
ਆਪਦੇ ਮਾਰ ਕੇ ਮਰ ਗਿਆ ਫਿਰ। ਅਤੇ ਉਹਦੀ ਰਫਲ ਚੱਕ ਲਈ ਅਤੇ ਫਿਰ ਉੱਧਰ ਵੱਢਣ ਲੱਗ ਗਏ। ਇੱਧਰ ਸਾਡੇ ਵਾਲਾ ਪਾਸਾ ਜਿਹੜੇ ਤੇ ਲੋਕ, ਹਾਂ, ਵੱਢਾ ਟੁੱਕੀ ਸ਼ੁਰੂ ਹੋ ਗਈ।
ਅੱਛਾ, ਵਾਢਾ ਟੋਕੀ ਉਦੋਂ ਸ਼ੁਰੂ ਹੋ ਗਈ ਨਾ ਜੀ।
ਅਤੇ ਆਹ ਸਾਡੇ ਵਾਲਾ ਪਾਸਾ ਜਿਹੜਾ ਇਹ ਉਰਲਾ, ਇੱਧਰ ਲੋਕ ਘਰਾਂ 'ਚ ਬੈਠੇ ਸੀ ਇਕੱਠੇ ਹੋਏ। ਅਤੇ ਫਿਰ ਛੇ ਵਜੇ ਉਹ ਨਿਕਲੇ।
ਹਾਂਜੀ।
ਅਸੀਂ ਇਹ ਬਾਰੀਆਂ ਤੋਂ ਹੀ ਵੇਖੀ ਜਾਂਦੇ ਹਾਂ, ਸਾਡੇ ਨਾਲ ਮੁਸਲਮਾਨਾਂ ਦੇ ਜਿਹੜੇ ਮੁੰਡੇ ਖੇਡਦੇ ਹੁੰਦੇ ਸੀ।
ਹਾਂਜੀ। ਅੱਛਾ।
ਅਤੇ ਫਿਰ ਕਿਸੇ ਦੇ ਚੱਪਲੀ ਜ ਜੁੱਤੀ ਪਾਈ, ਕਿਸੇ ਦੇ ਨਹੀਂ, ਕਿਸੇ ਦੇ ਲੀੜਾ ਨਾ ਉੱਤੇ।
ਅੱਛਾ।
ਅਤੇ ਹਾਕਮ ਵਾਲੇ ਨੂੰ ਬੱਚੇ ਸਾਡੇ ਪੁਰਾਣਾ ਭਾਈ ਨੂੰ ਪਰਾ ਵੱਜਦਾ ਸੀ ਹਾਕਮਾਂ ਰਾਹ 'ਤੇ ਰਾਹ 'ਤੇ ਸੰਨ ਵੀ ਜਾਂਦਾ ਸੀ ਉਹ।
ਹਾਂਜੀ। ਅੱਛਾ ਜੀ।
ਇੱਧਰ ਨੂੰ ਫਿਰ ਨਿਕਲਿਆ ਛੇ ਛੇ ਵਜੇ ਦਿਨ ਛਪਾਣਾ, ਜਾਨਾਂ ਬਚਾ ਕੇ।
ਜਾਨਾਂ ਬਚਾ ਕੇ ਭੱਜੇ ਨਾ ਜੀ।
ਅਤੇ ਇੱਕ ਇੱਥੇ ਮੋਚੀਆਂ ਦੀ ਕੁੜੀ ਸੀਗੀ, ਉਹਨੂੰ ਬੱਚਾ ਹੋਣਾ, ਇੱਥੇ ਸਾਡੇ ਨੇੜੇ ਖੂਹ ਸੀ ਉਹ, ਉਹਨੇ ਖੂਹ 'ਚ ਛਾਲ ਮਾਰੀ।
ਅੱਛਾ ਜੀ। ਉੱਥੇ।
ਸੀਰੀ ਤੀਆਂ ਦਿਨ ਚੌ ਉਹਨਾਂ ਦੇ ਗਏ ਚੌਂ ਦਿਨਾਂ ਮਗਰੋਂ ਉਹਨਾਂ ਨੇ ਜਾ ਕੇ ਵੇਖੀ ਆ ਤਰੀ, ਫਿਰ ਨਾਲ ਹੀ ਬੱਚਾ ਤਰਿਆ ਫਿਰੇ।
ਅੱਛਾ ਜੀ। ਬਹੁਤ ਭਿਆਨਕ ਸਮਾਂ ਸੀ ਹੈ ਨਾ।
ਹਾਂ,
ਅਤੇ ਉਦੋਂ ਮਾਰੇ ਵੀ ਗਏ ਆ ਜੀ ਬਹੁਤ ਮਿਲ।
ਬਹੁਤ ਮਰ ਗਏ ਜਿਹੜੇ ਕੇਰਾਂ ਨਿਕਲ ਗਏ, ਸਾਨੂੰ ਪਤਾ ਨਹੀਂ ਉਹ ਕਿੱਥੇ ਮਰੇ ਆ, ਕਿੱਥੇ ਕੋਈ ਪਹੁੰਚ ਗਿਆ, ਕੋਈ ਕਿਵੇਂ, ਪਤਾ ਨਹੀਂ ਕਿਵੇਂ ਕੀ ਹੋਇਆ ਅਤੇ ਕੀ ਨਹੀਂ। ਬੜੇ
ਅਤੇ ਬਾਅਦ 'ਚ ਫਿਰ ਉਹਨਾਂ ਦਾ ਘਰ ਬਾਰ ਜੀ ਜਾਂ ਸਾਂ।
ਘਰ ਬਾਰ ਲੋਕ ਲੱਗ ਲੱਗ ਗਏ ਲੁੱਟਣ ਲਾਟਣ, ਕਿਸੇ ਨੇ ਬਾਰ ਵਜੇ ਬਾਹਰ ਭੰਨ ਲਿਆ।
ਅੱਛਾ। ਭਰਾਵਾਂ ਨੇ ਤਾਂ ਮਦਦ ਵੀ ਬਹੁਤ ਕੀਤੀ ਹੈ ਨਾ ਜੀ ਮੁਸਲਮਾਨਾਂ ਨੇ।
ਬਹੁਤ ਕੀਤੀ ਆ ਉਹ ਤਾਂ ਵਿੱਚ ਬਥੇਰੇ, ਅਤੇ ਬਾਹਰ ਕੋ ਤਾਂ ਵਿਰਲੇ ਵਿਰਲੇ ਹੁੰਦੇ ਆ ਜੀ, ਮਾਰਨ ਵਾਲੇ ਸੀਗੇ ਜਾਣੀ ਬਾਹਰ।
ਹਾਂ ਜੀ। ਹਾਂ, ਸਾਰੇ ਜਾਣੀ ਕਿ।
ਹਾਂ, ਬਾਹਰੋਂ ਬੂਹਰੋਂ ਲੁਟੇਰੇ ਲਟੂਰੇ ਰਲ ਗਏ ਐਂ ਕਰਕੇ।
ਹਾਂਜੀ। ਤੂੰ ਕੁਛ ਦੱਸਦਾ ਜੀ, ਲੋਕਾਂ ਨੂੰ ਭੜਕਾ ਤਾ ਜੀ ਵੀ ਉੱਧਰ ਆਪਣੇ ਸਿੱਖਾਂ ਨੂੰ ਵੱਢੀ ਜਾਂਦੇ ਆ।
ਹਾਂ ਵੀ ਉਧਰ ਉਧਰ ਵੀ ਜੀ ਬੁੜੀਆਂ ਦੇ ਥਾਣ ਵੱਢ ਤੇ ਉਧਰ ਜਿਉਂ ਕਰਤਾ ਜਿਉਂ ਕਰਤਾ, ਨਫ਼ਰਤ ਪੈਦਾ ਕਰਤੀ।
ਹਾਂ, ਨਫ਼ਰਤ ਪੈਦਾ ਕਰਤੀ ਹੈ ਨਾ ਜੀ, ਇਸੇ ਕਰਕੇ ਜ਼ਿਆਦਾ ਭੜਕ ਗਿਆ ਨਾ ਜੀ।
ਹਾਂ ਹਾਂ
ਉੱਧਰ ਵੀ ਨੁਕਸਾਨ ਹੋ ਗਿਆ ਅਤੇ ਇੱਧਰ ਵੀ ਨੁਕਸਾਨ।
ਹਾਂ, ਇੱਧਰ ਵੀ ਹੋ ਗਿਆ।
ਬਹੁਤ ਭਿਆਨਕ ਸਮਾਂ ਸੀਗਾ ਜੀ। ਹਾਂ।
ਹਾਂ,
ਅੱਛਾ, ਤੁਹਾਡੇ ਨਾਲ ਵੀ ਸੀਗਾ ਜੀ ਮੁਸਲਮਾਨ ਕੋਈ ਪ੍ਰ- ਪ੍ਰੇਮ ਸੀਗਾ ਜੀ, ਜਾਣਦੇ ਹੋਵੋਗੇ ਜੀ?
ਸਾ ਆਪਦੇ ਹਾਣੀਆਂ ਮੁੰਡਿਆਂ ਨੂੰ ਜਾਣਦੇ ਸੀ, ਮਤਲਬ ਗੁਆਂਢ ਦੇ ਵੱਡਿਆਂ ਨੂੰ ਵੀ ਜਾਣਦੇ ਸੀ।
ਅੱਛਾ, ਕੀ?
ਹਾਂ, ਕਿਸੇ ਦਾ ਮੇਰੀ ਸੀ, ਕਿਸੇ ਦਾ ਫਜ਼ਲਾ ਸੀ, ਇਹੋ ਜਿਹੇ ਨਾਂ ਸੀਗੇ।
ਹਾਂਜੀ, ਕੀ ਨਾਂ ਸੀਗਾ ਜੀ? ਅੱਛਾ, ਅਤੇ ਇਕੱਠੇ ਖੇਡਦੇ ਹੋਵੋਗੇ ਤੁਸੀਂ ਹੈ ਨਾ ਜੀ?
ਹਾਂ, ਇਕੱਠੇ ਖੇਡਦੇ ਰਹਿੰਦੇ ਸੀ,
ਅਤੇ ਉਹ ਇਹ ਵੰਡ ਦੇ ਰੌਲੇ ਤੋਂ ਪਹਿਲਾਂ ਤਾਂ ਕੋਈ ਆਪਸ ਵਿੱਚ ਭੇਦਭਾਵ ਨਹੀਂ ਸੀ।
ਜਮਾਂ ਹੀ ਨਹੀਂ, ਇਕੱਠੇ ਰਹਿੰਦੇ ਸੀ, ਇਕੱਠੇ ਵਿੜੀਆਂ ਨਾਲ ਆਪਦੇ ਕੰਮ ਕਰਦੇ ਸੀ ਅਤੇ ਮੋਹ ਪ੍ਰੇਮ ਸੀ, ਉਹ ਵਿੜੀਆਂ ਬੁੜੀਆਂ ਨਾਲ ਕੰਮ ਕਰ ਲੈਂਦੇ ਸੀ।
ਅੱਛਾ, ਊਂ ਮੋਹ ਪ੍ਰੇਮ ਬਹੁਤ ਸੀ। ਅੱਛਾ, ਬਾਅਦ 'ਚ ਵੀ ਤੁਹਾਨੂੰ ਯਾਦ ਆਉਂਦੀ ਹੋਣਾ ਉਹਨਾਂ ਦੀ ਜਦੋਂ, ਹਾਂਜੀ, ਜਿਹੜੇ ਨਾਲ ਖੇਡੇ ਪਲੇ ਹੈ ਨਾ।
ਹਾਂ, ਆਉਂਦੀ ਆ। ਹਾਂ ਹਾਂ ਹਾਂ
ਹਾਂ, ਦਿਲ ਕਰਦਾ ਹੈ ਨਾ ਕਦੇ ਮਿਲ ਜਾਣ ਹੈ ਨਾ ਜੀ।
ਹਾਂ ਹਾਂ।